ਹਾਂਜੀ ਦੋਸਤੋ, ਅੱਜ ਤੁਹਾਡੇ ਲਈ ਬਾਈ ਜੀ ਬਹੁਤ ਵਧੀਆ ਵੀਡੀਓ ਲੈ ਕੇ ਆਏ ਆ ਬਰਬਰੀ ਬੱਕਰੀਆਂ ਦੀ। ਬੜੇ ਭਰਾਵਾਂ ਦੇ ਮੈਸੇਜ ਕਮੈਂਟ ਆਉਂਦੇ ਹੁੰਦੇ ਆ ਕਿ ਬਾਈ ਚੰਗੀਆਂ ਬਰਬਰੀ ਬੱਕਰੀਆਂ ਦਿਖਾਓ ਵਧੀਆ ਹਨਾ। ਤੇ ਆਪਣੇ ਪੰਜਾਬ ਦੇ ਵਿੱਚ ਬਾਈ ਜੀ ਬਹੁਤ ਵਧੀਆ ਬਰੀਡਿੰਗ ਹੋ ਰਹੀ ਆ ਬਰਬਰੀ ਤੇ। ਅੱਜ ਆਪਾਂ ਖੜੇ ਆ ਬਠਿੰਡਾ ਜ਼ਿਲ੍ਹੇ ਦਾ ਪਿੰਡ ਮਹਿਰਾਜ ਤੇ ਬਾਈ ਰੌਲੀ ਸਿੱਧੂ ਦੇ ਫਾਰਮ ਤੇ ਆਏ ਆ। ਬਾਈ ਦੀਆਂ ਪਹਿਲਾਂ ਵੀ ਤੁਸੀਂ ਬਹੁਤ ਵੀਡੀਓ ਦੇਖੀਆਂ ਨੇ ਤੇ ਆਜੋ ਗੱਲਬਾਤ ਕਰਾਉਣੇ ਆ ਬਾਈ ਦੇ ਨਾਲ ਤੇ ਇਹਨਾਂ ਦੇ ਬਰੀਡਰ ਆ ਜਿਹੜੇ, ਇਹਨਾਂ ਬਾਰੇ ਵੀ ਗੱਲਾਂ ਬਾਤਾਂ ਹੋਣਗੀਆਂ। ਬੱਚੇ ਵੀ ਦਿਖਾਵਾਂਗੇ, ਬਾਈ ਕੋਲੇ ਬਹੁਤ ਸੋਹਣੇ ਆਏ ਨੇ ਤੇ ਬੱਕਰੀਆਂ ਵੀ ਬਾਈ ਕੋਲੇ ਟੌਪ ਦੀਆਂ ਨੇ। ਰੌਲੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਨੇ ਬਾਈ?
ਬਹੁਤ ਵਧੀਆ ਬਾਈ ਜਗਮੀਤ, ਤੁਸੀਂ ਦੱਸੋ ਠੀਕ ਹੋ ਜੀ?
ਹਾਂਜੀ ਬਾਈ, ਬਹੁਤ ਵਧੀਆ। ਹੋਰ ਸੁਣਾਓ ਬਾਈ, ਕਿਵੇਂ ਚੱਲ ਰਿਹਾ ਕੰਮ ਕਾਰ?
ਹੋਰ ਬਹੁਤ ਵਧੀਆ ਚੱਲ ਰਿਹਾ ਬਾਈ ਜਗਮੀਤ, ਚੜ੍ਹਦੀ ਕਲਾ ਸਭ।
ਤੇ ਬਾਈ ਆਪਣਾ ਇਹ ਪਹਿਲਾਂ ਤਾਂ ਐਡਰੈਸ ਦੱਸ ਦਿਓ, ਆਪਣਾ ਪਿੰਡ ਕਿੱਥੇ ਜੇ ਪੈਂਦਾ ਤੇ ਆਪਣਾ ਨੰਬਰ ਵੀ ਬੋਲ ਦਿਓ ਜੀ।
ਪਿੰਡ ਆਪਣਾ ਬਾਈ ਜੀ ਮਹਿਰਾਜ ਆ, ਜ਼ਿਲ੍ਹਾ ਬਠਿੰਡਾ ਜੀ, ਰਾਮਪੁਰਾ ਫੂਲ ਕੋਲੇ ਪੈਂਦਾ। ਮੋਬਾਈਲ ਨੰਬਰ ਆਪਣਾ ਹੈਗਾ ਜੀ 94645 84946।
ਕਿੰਨੇ ਸਾਲਾਂ ਤੋਂ ਬਰਬਰੀ ਬੱਕਰੀਆਂ ਦਾ ਕੰਮ ਕਰ ਰਹੇ ਹੋ ਬਾਈ?
3 ਸਾਲ ਪਲੱਸ ਹੋ ਗਏ ਜਗਮੀਤ ਬਾਈ।
ਠੀਕ ਆ ਬਾਈ। ਕਿੱਥੋਂ ਸ਼ੌਂਕ ਕਿੱਥੋਂ ਪਿਆ ਸੀ ਇਹ?
ਸ਼ੌਂਕ ਬਾਈ ਪਹਿਲਾਂ ਛੋਟੇ ਹੁੰਦਿਆਂ ਤੋਂ ਹੀ ਸੀਗਾ ਜਾਨਵਰਾਂ ਦਾ ਸ਼ੌਂਕ, ਜਾਣੀ ਕਿ ਪਹਿਲਾਂ ਯਾਨੀ ਕਿ ਕੌਡੀ ਖੇਡਣ ਕਰਕੇ ਬੱਕਰੇ ਬੁੱਕਰੇ ਰੱਖਦੇ ਹੁੰਦੇ ਸੀ।
ਹਾਂਜੀ ਬਾਈ।
ਤੇ ਉਦੋਂ ਬਾਅਦ ਫਿਰ ਬਰਬਰੀ ਬੱਕਰੀ ਲਿਆਈ ਸੀ ਆਪਾਂ ਤੁੰਗ ਵਾਲੀ ਤੋਂ, ਆਪਣੇ ਰਿਸ਼ਤੇਦਾਰੀ ਚੋਂ।
ਠੀਕ ਹੈ ਬਾਈ। ਅੱਛਾ, ਠੀਕ ਹੈ ਬਾਈ।
ਉਦੋਂ ਬਾਅਦ ਬਸ ਉਦੋਂ ਬਾਅਦ ਸ਼ੌਂਕ ਵੱਧਦਾ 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 ਗਿਆ ਜੀ।
ਠੀਕ ਹੈ ਬਾਈ। ਤੇ ਬਾਈ ਜਿਵੇਂ ਤੁਸੀਂ ਕਬੱਡੀ ਖੇਡਦੇ ਸੀਗੇ ਹਨਾ, ਚੰਗੀ ਖੁਰਾਕ ਹੁੰਦੀ ਹੈ ਕਬੱਡੀ ਵਾਲੇ ਭਲਵਾਨਾਂ ਦੀ, ਤੇ ਬੱਕਰੇ ਵੀ ਤੁਸੀਂ ਉਵੇਂ ਹੀ ਤਿਆਰ ਕੀਤੇ ਆ।
ਜੀ ਜੀ ਬਾਈ,
ਬੜੇ ਭਰਾ ਮੈਨੂੰ ਕਹਿੰਦੇ ਹੁੰਦੇ ਆ, ਕਹਿੰਦੇ ਯਾਰ ਜਦੋਂ ਰੌਲੀ ਕੋਲੇ ਗਿਆ ਪੁੱਛ ਕੇ ਆਈ ਬਾਈ ਬੱਕਰਿਆਂ ਨੂੰ ਪਾਉਂਦਾ ਕੀ ਆ, ਵੀ ਅਸੀਂ ਤਾਂ ਕਹਿੰਦੇ ਮੱਥਾ ਮਾਰ ਕੇ ਦੇਖ ਲਿਆ, ਸਾਡੇ ਤੋਂ ਇਹੋ ਜਿਹੇ ਬੱਕਰੇ ਨਹੀਂ ਤਿਆਰ ਹੁੰਦੇ।
ਠੀਕ ਹੈ ਬਾਈ।
ਅੱਜ ਬਾਈ ਦੱਸ ਦੇ ਭਰਾਵਾਂ ਨੂੰ ਵੀ ਖੁਰਾਕ ਖਰੂਕ ਕੀ ਪਾਉਣੀ ਆ।
ਬਸ ਖੁਰਾਕ ਬਾਈ ਸਿੰਪਲ ਹੀ ਪਾਉਣੇ, ਜ਼ਿਆਦਾ ਨਹੀਂ ਪਾਉਂਦੇ ਖੁਰਾਕ। ਬਾ ਮੱਕੀ ਹੋ ਗਈ, ਕਣਕ, ਖਲ ਖੁਲ, ਛੋਲਿਆਂ ਦਾ ਛਿਲਕਾ ਵਗੈਰਾ ਹੋ ਗਿਆ ਤੇ ਨੀਰੇ ਪਾਉਣੇ ਆ ਜੀ, ਮੂੰਗਫਲੀ।
ਅੱਛਾ। ਹੂੰ।
ਬਾਕੀ ਜੀ ਗੁੜ ਗੜ ਦਿੰਦੇ ਰਹਿੰਦੇ ਮੌਸਮ ਦੇ ਹਿਸਾਬ ਨਾਲ ਜੀ।
ਅੱਛਾ। ਤੇ ਬੱਕਰੇ ਫਿਰ ਬਾਈ?
ਬਾਕੀ ਪਿਆਰ ਆ ਜਾਨਵਰਾਂ ਨਾਲ, ਬਸ ਪਿਆਰ ਆ ਜੀ, ਹੱਥ ਪੱਲਾ ਮਾਰੀ ਜਾਂਦੇ ਜੀ, ਬਸ ਜਾਨਵਰ ਸੈੱਟ ਰਹਿੰਦੇ ਜੀ।
ਅੱਛਾ ਬਾਈ, ਬਹੁਤ ਭਰਾ ਖੁਰਾਕ ਤਾਂ ਦੇਈ ਜਾਂਦੇ ਆ, ਕਹਿੰਦੇ ਯਾਰ ਬੱਕਰੇ ਰਾਜੀ ਨਹੀਂ ਹੁੰਦੇ, ਖਰਚਾ ਕਰ ਕਰ ਦੇਖ ਲਿਆ। ਵੀ ਤੁਸੀਂ ਖੁਰਾਕ ਕਿਹੜੇ ਢੰਗ ਨਾਲ ਦਿੰਦੇ ਹੋ, ਲਗਾਤਾਰ ਖੁਰਾਕ ਦਿੰਦੇ ਹੋ ਜਾਂ ਕੋਈ ਸਪਲੀਮੈਂਟ ਵੀ ਦਿੰਦੇ ਹੋ?
ਨਹੀਂ, ਸਪਲੀਮੈਂਟ ਨਹੀਂ ਦਿੰਦੇ, ਮੈਨੇਜਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ ਜਗਮੀਤ ਬਾਈ। ਐ ਨਹੀਂ ਹੁਣ ਭਰਾ ਹੁਣ ਕਹਿੰਦੇ ਵੀ ਪਾ ਕੇ 10 ਦਿਨ ਖੁਰਾਕ ਹੰਭ ਜਾਂਦੇ ਆ ਬਈ।
ਠੀਕ ਹੈ ਬਾਈ। ਹੂੰ।
ਇਹਨਾਂ ਦੀ ਤਾਂ 12 ਮਹੀਨੇ 30 ਦਿਨ ਖੁਰਾਕ ਚੱਲਦੀ ਰਹਿੰਦੀ ਹੈ ਰੈਗੂਲਰ।
ਇੱਕੋ ਜਿਹੀ ਖੁਰਾਕ ਚੱਲਦੀ ਰਹਿੰਦੀ ਹੈ।
ਜੀ ਜੀ ਬਾਈ ਜੀ।
ਠੀਕ ਹੈ ਬਾਈ।
ਬਾਕੀ ਕਈ ਵੀ ਚਲੋ ਜਦੋਂ ਬੱਕਰੀਆਂ ਬੁੱਕਰੀਆਂ ਲੱਗਦੀਆਂ, ਬੱਕਰੇ ਛੱਡ ਵੀ ਜਾਂਦੇ ਆ, ਵੀਕ ਵੀ ਹੋ ਜਾਂਦੇ ਮਾੜੇ ਮੋਟੇ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਇਹ ਕੋਈ ਨਾਰਮਲ ਗੱਲ ਹੁੰਦੀ ਹੈ।
ਹਾਂਜੀ ਬਾਈ।
ਉਦੋਂ ਬਾਅਦ ਫੇਰ ਬੱਕਰਾ 10-15 ਦਿਨਾਂ ਵਿੱਚ ਭਰ ਜਾਂਦਾ, ਉੱਥੇ ਹੀ ਆ ਜਾਂਦਾ ਜੀ।
ਠੀਕ ਹੈ ਬਾਈ।
ਬਾਕੀ ਜਦੋਂ ਕੇਰਾਂ ਬੱਕਰਾ ਚੰਗਾ ਤਿਆਰ ਹੋ ਗਿਆ ਜਗਮੀਤ, ਉਦੋਂ ਮੁੜ ਕੇ ਨਾਰਮਲ ਖੁਰਾਕ ਤੇ ਵੀ ਸੇਮ ਹੀ ਰਹਿੰਦਾ ਬੱਕਰਾ, ਟੁੱਟਦਾ ਨਹੀਂ ਬੱਕਰਾ ਬਾਅਦ ਚ।
ਹਾਂਜੀ। ਠੀਕ ਹੈ।
ਜਦੋਂ ਪਹਿਲਾਂ ਨਹੀਂ ਚੰਗੀ ਧਰਤੀ ਨਾ ਬੱਕਰੇ ਦੀ ਆਪਾਂ ਛੋਟੇ ਹੁੰਦੇ ਤੋਂ ਹੀ, ਫਿਰ ਬੱਕਰੇ ਟੁੱਟਦੇ ਨਹੀਂ ਜੀ।
ਠੀਕ। ਹੂੰ। ਠੀਕ ਹੈ ਬਾਈ।
ਤੇ ਬਾਈ ਬੱਕਰੇ ਨੂੰ ਜਿਹੜੀ ਖੁਰਾਕ ਆ ਬੱਚਿਆਂ ਨੂੰ, ਉਹ ਦੁੱਧ ਕਿੰਨਾ ਟਾਈਮ ਚੁੰਘਾਉਣੇ ਤੇ ਖੁਰਾਕ ਕਦੋਂ ਸ਼ੁਰੂ ਕਰ ਦਿੰਦੇ ਹੋ, ਦਾਣਾ ਦੂਣਾ?
ਦੁੱਧ ਆਪਾਂ 2 ਕੁ ਮੰਥ ਪਿਆਉਣੇ ਆ ਜਗਮੀਤ ਬਾਈ ਬੱਚਿਆਂ ਨੂੰ, ਤੇ ਖੁਰਾਕ ਤਾਂ ਆਪਾਂ 5-7 ਦਿਨਾਂ ਤੋਂ ਸ਼ੁਰੂ ਕਰ ਸਕਦੇ ਹਾਂ ਜੀ।
ਅੱਛਾ, ਠੀਕ ਹੈ ਬਾਈ। ਠੀਕ ਹੈ ਜੀ।
ਹਾਂ, ਪਹਿਲਾਂ ਤਾਂ ਆਪਾਂ ਯਾਨੀ ਕਿ ਘਰ ਦੀ ਖੁਰਾਕ ਮੱਕੀ ਕਣਕ ਵਗੈਰਾ ਪਾਉਂਦੇ, ਹੁਣ ਆਪਾਂ ਇਸ ਵਾਰ ਕਾਫ ਸਟਾਰਟਰ ਸ਼ੁਰੂ ਕਰੀਏ ਜੀ ਨਾਲ।
ਠੀਕ ਹੈ ਬਾਈ।
ਹੁਣ ਆਪਾਂ ਇਹਨਾਂ ਨੂੰ ਜਦੋਂ ਖਾਣ ਪੀਣ ਲੱਗ ਗਏ ਵਧੀਆ, ਨਾਲ ਮੱਕੀ ਤੇ ਵਿੱਚ ਕਣਕ ਐਡ ਕਰਨ ਲੱਗ ਗਏ ਜੀ, ਛੋਲਿਆਂ ਦਾ ਛਿਲਕਾ ਵਗੈਰਾ ਜੀ।
ਠੀਕ ਹੈ ਬਾਈ। ਬਾਈ ਬਰੀਡਰਾਂ ਬਾਰੇ ਦੱਸਿਓ ਹਨਾ, ਦੋਨੇ ਬਰੀਡਰ ਜਿਹੜੇ ਫਰੇਮ 'ਚ ਆਪਾਂ ਦੇਖ ਰਹੇ ਆ, ਜਿਹੜਾ ਤੁਹਾਡੇ ਹੱਥ 'ਚ ਬੱਕਰਾ ਇਹਦੇ ਬਾਰੇ ਦੱਸ ਦਿਓ ਪਹਿਲਾਂ, ਫਿਰ ਦੂਜੇ ਬਾਰੇ ਜੀ।
ਇਹ ਬਾਈ ਬੱਕਰਾ ਹੈਗਾ ਜਾਦੀ ਭਗਤੇ ਵਾਲੇ ਬੱਕਰੇ ਦਾ ਬੱਚਾ ਹੈਗਾ ਜੀ, ਜਿਹੜਾ ਜਗਮੀਤ ਬੱਕਰਾ ਅੱਜ ਕੱਲ੍ਹ ਤੇਰੇ ਕੋਲੇ ਆ ਬਾਈ ਜੀ, ਉਸ ਬੱਕਰੇ ਦਾ ਬੱਚਾ ਬਾਈ ਜੀ ਇਹ।
ਹਾਂਜੀ ਬਾਈ। ਜੀ ਬਾਈ। ਠੀਕ ਹੈ ਬਾਈ।
8 ਦੰਦ ਹੋ ਗਿਆ ਬਾਈ ਜੀ, 8 ਦੰਦ ਹੋ ਗਿਆ ਬਾਈ ਜੀ, 4 ਸਾਲ ਤੋਂ ਪਲੱਸ ਉਮਰ ਹੋ ਗਈ ਜੀ ਇਹਦੀ।
8 ਦੰਦ ਹੋ ਗਏ ਜੀ। ਠੀਕ ਹੈ ਬਾਈ।
ਹਾਂਜੀ, ਤਿਆਰ ਬੱਕਰਾ ਬਹੁਤ ਸੋਹਣਾ ਹੋਇਆ ਜੀ। ਬਾਕੀ ਤੁਹਾਡੇ ਸਾਹਮਣੇ weight ਹੁਣ ਦੇਖਿਆ ਜਾ ਹੋਊਗਾ ਜੀ 65 ਤੋਂ 70 kg ਦੇ ਵਿੱਚ ਵਿੱਚ ਲਗਭਗ ਜਗਮੀਤ।
ਇਹਦਾ weight ਕਿੰਨਾ ਹੋਊਗਾ ਬਾਈ ਹੁਣ? ਠੀਕ ਹੈ ਬਾਈ, 4 ਸਾਲ ਦਾ ਹੋ ਗਿਆ।
ਹਾਂ, 4 ਸਾਲ ਪਲੱਸ ਹੀ ਹੋ ਗਿਆ ਜਗਮੀਤ।
ਠੀਕ ਹੈ ਬਾਈ। ਨਾਂ ਕੀ ਰੱਖਿਆ ਇਹਦਾ ਜੀ?
ਇਹਦਾ ਨਾਂ ਜੰਬੋ ਆ ਬਾਈ ਜੀ।
ਜੰਬੋ ਨਾਮ ਬਾਈ ਇਹਦਾ। ਇਹ ਬੱਕਰੇ ਨੂੰ ਆਪਣੇ ਪੇਜ ਤੇ ਬਹੁਤ ਪਿਆਰ ਦਿੰਦੇ ਆ ਭਰਾ, ਜਿਹੜਾ ਵੀ ਇਹਦੀ ਵੀਡੀਓ ਦੇਖਦਾ, ਫੋਟੋ ਦੇਖਦਾ।
ਹਾਂਜੀ ਬਾਈ,
ਫੋਨ ਫਾਨ ਬਾਈ ਕਿੰਨੇ ਕੁ ਆਉਂਦੇ ਹੁੰਦੇ ਆ ਬਾਹਰਲੇ ਬੰਦਿਆਂ ਦੇ ਵੀ, ਬੱਕਰਾ ਦੇ ਦੇ ਸਾਨੂੰ?
ਫੋਨ ਬਹੁਤ ਆਉਂਦੇ ਆ ਜਗਮੀਤ। ਕੇਰਾਂ ਆਪਣੀ ਰਾਏ ਬਣ ਗਈ ਸੀਗੀ ਵੇਚਣ ਦੀ, ਆਪਣੇ ਕੋਲ 2 ਸੀਗੇ, ਫਿਰ ਆਪਾਂ ਇਹਦਾ ਬੱਚਾ ਸੇਲ ਕਰਤਾ ਸੀ ਕਿਉਂਕਿ ਇਹ ਲੜਦੇ ਵਾਲਾ ਸੀ ਉਦੋਂ ਆਪਸ ਵਿੱਚ ਦੀ, ਤਾਂ ਕਰਕੇ ਫਿਰ ਆਪਾਂ ਨੂੰ ਇਹਦਾ ਬੱਚਾ ਸੇਲ ਕਰਨਾ ਨਹੀਂ, ਚੰਗਾ ਬਹੁਤ ਸੀ ਬੱਚਾ ਉਹ ਵੀ, ਉਹ ਆਪਾਂ ਨੂੰ ਮਜਬੂਰੀ ਸੇਲ ਕਰਨਾ ਪਿਆ ਜੀ ਫਿਰ।
ਅੱਛਾ, ਹਾਂਜੀ, ਠੀਕ ਹੈ ਬਾਈ। ਠੀਕ ਹੈ ਬਾਈ। ਬੱਕਰੇ ਬਾਈ ਬਹੁਤ ਭਰਾਵਾਂ ਕੋਲੇ ਖੜਿਆ, ਚੰਗੇ ਤੋਂ ਚੰਗੇ, ਪਰ ਜਿਹੜੀ ਸੰਭਾਈ ਬਾਈ ਦੀ ਆ ਹਨਾ, ਤੁਸੀਂ ਬੱਕਰੇ ਦੀ ਤਿਆਰੀ ਦੇਖ ਲਓ। ਨਾਰਮਲ ਖੁਰਾਕ ਤੇ ਆ, ਕੋਈ ਇਹ ਨਹੀਂ ਗਾ ਵੀ ਐਕਸਟਰਾ ਖੁਰਾਕ ਇਹਨੂੰ ਬਾਈ ਦਿੰਦਾ ਹਨਾ।
ਜੀ ਜੀ।
ਬੱਕਰੀਆਂ ਵੀ ਬਾਈ ਕੋਲੇ ਬਹੁਤ ਆਉਂਦੀਆਂ, ਪਰ ਬੱਕਰਾ ਬਹੁਤ ਸੋਹਣਾ ਤਿਆਰ ਕੀਤਾ ਬਾਈ ਨੇ। ਤੇ ਜਿਹੜਾ ਬਾਈ ਦੂਜਾ ਬੱਕਰਾ ਆ ਗਿਆ ਚਿੱਟੀ ਅੱਖ ਦਾ, ਇਹਦੇ ਬਾਰੇ ਵੀ ਦੱਸ ਦਿਓ।
ਇਹ ਬੱਕਰਾ ਬਾਈ ਜੀ ਲਵ ਗੋਲੇ ਵਾਲੇ ਦੇ ਘਰੋਂ ਆਇਆ ਬਾਈ, ਉਹਦੀ ਲਾਈਨ ਹੈ ਜੀ ਇਹ, ਚਿੱਟੀਆਂ ਅੱਖਾਂ ਦਾ ਬਰੀਡਰ ਲੈ ਕੇ ਆਇਆ ਸੀ ਬਾਈ ਜਗਸੀਰ ਕੁੰਡਲ।
ਹਾਂਜੀ ਬਾਈ। ਠੀਕ ਆ ਬਾਈ।
ਜਗਸੀਰ ਕੁੰਡਲ ਤੋਂ ਆਪਣੇ ਕੋਲੇ ਆਇਆ ਬਾਈ ਜੀ ਬੱਕਰਾ, ਤੇ ਬਹੁਤ ਸੋਹਣਾ ਰਿਜ਼ਲਟ ਆ ਬੱਕਰੇ ਦਾ ਜੀ, ਪੂਰਾ ਟੌਪ ਰਿਜ਼ਲਟ ਹੀ ਕੱਢਦਾ ਜੀ ਲਵ ਵਾਲੀ ਬਰੀਡ ਜੀ।
ਹਾਂਜੀ, ਠੀਕ ਆ ਬਾਈ। ਇਹ ਬਾਈ ਲਾਭ ਵਾਲੀ ਲਾਈਨ ਚੋਂ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ,
ਜਦੋਂ ਬਾਈ ਚਿੱਟੀਆਂ ਅੱਖਾਂ ਦਾ ਸ਼ੌਂਕ ਹੋਇਆ ਨਾ ਪੰਜਾਬ ਦੇ ਵਿੱਚ, ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਗੋਲੇ ਵਾਲਾ, ਬਾਈ ਲਵ ਨੇ ਜਿਹੜੀ ਇਹ ਲਾਈਨ ਚਲਾਈ ਆ ਚਿੱਟੀਆਂ ਅੱਖਾਂ ਦੀ, ਜਿਹੜੀ ਅੱਜ ਵੀ ਚੱਲ ਰਹੀ ਆ, ਤੇ ਬਹੁਤ ਚੰਗੇ ਚੰਗੇ ਬਰੀਡਰ ਇਸ ਲਾਈਨ ਦੇ ਹੋਏ ਆ ਪੰਜਾਬ ਦੇ ਵਿੱਚ, ਆਪਣੇ ਫਾਰਮਾਂ ਦੇ ਖੜੇ ਆ।
ਬਿਲਕੁਲ ਬਿਲਕੁਲ ਬਾਈ।
ਤੇ ਬਾਈ ਇਹ ਲਾਈਨ ਬਾਰੇ ਥੋੜਾ ਦੱਸਿਓ, ਤੁਹਾਡੇ ਕੋਲੇ ਇਹਦੀਆਂ ਬੱਕਰੀਆਂ ਵੀ ਹੈਗੀਆਂ, ਬੱਚੇ ਵੀ ਅੱਗੇ ਆਏ ਆ, ਬਾਕੀ ਬੱਕਰੀਆਂ ਨਾਲੋਂ, ਬਾਕੀ ਲਾਈਨਾਂ ਨਾਲੋਂ ਇਹਨਾਂ ਦਾ ਕੀ ਫਰਕ ਹੈਗਾ?
ਹਾਂਜੀ ਹਾਂਜੀ। ਬਾਕੀ ਬੱਕਰੀਆਂ ਨਾਲ ਲਾਈਨਾਂ ਦਾ ਫਰਕ ਇੱਕ ਤਾਂ ਜੀ ਬੱਚੇ ਸੋਹਣੇ ਬਹੁਤ ਕੱਢਦੇ ਆ ਜੀ, ਚਿੱਟੀਆਂ ਅੱਖਾਂ 'ਚ ਆਉਂਦੇ ਆ ਜੀ ਬੱਚੇ ਜ਼ਿਆਦਾਤਰ, ਬੱਚੇ ਹੈਵੀ ਵੀ ਬਹੁਤ ਆਉਂਦੇ ਆ ਜੀ।
ਅੱਛਾ ਬਾਈ। ਹਾਂਜੀ, ਹਾਂ, ਬੱਕਰੀਆਂ ਭਾਰੀਆਂ ਬਹੁਤ ਬਣਦੀਆਂ ਹਨਾ।
ਹਾਂਜੀ ਹਾਂਜੀ ਹਾਂਜੀ। ਉਹ ਬੰਦੇ ਦੇ ਸਿਰ ਤੇ ਆ ਜੀ ਮਿਹਨਤ ਦੇ, ਕਿੱਥੋਂ ਤੱਕ ਮਰਜ਼ੀ ਕਰ ਲਓ ਜੀ। ਜੇ ਹੁਣ ਬੱਕਰਾ ਖੜਾ ਚਾਹੇ ਇਹਨੂੰ 80-90 ਕਿਲੋ ਤੱਕ, ਕੁਇੰਟਲ ਤੱਕ ਵੀ ਕਰ ਸਕਦੇ ਜੇ ਆਪਾਂ ਪੂਰੀ ਮਿਹਨਤ ਕਰੀਏ ਤੇ।
ਠੀਕ ਹੈ। ਠੀਕ ਹੈ ਬਾਈ।
ਜਿਹੜੀ ਇਹ ਬਰੀਡ ਹੈ, ਬਾਕੀ ਬਹੁਤ ਚੰਗੀ ਬਰੀਡ, ਸੋਧੀ ਵੀ ਬਰੀਡ ਹੈ ਬਾਈ ਦੇ ਘਰੋਂ, ਲਵ ਦੇ ਘਰੋਂ ਹਨਾ।
ਹਾਂਜੀ,
ਬਾਈ ਦੀ ਮਿਹਨਤ ਆ, ਬਾਕੀ ਚਲੋ ਬਹੁਤ ਸੋਹਣੇ ਜਾਨਵਰ ਆ ਰਹੇ ਆ ਲਵ ਵਾਲੀ ਬਰੀਡ ਦੇ।
ਠੀਕ ਆ ਬਾਈ। ਤੇ ਦੰਦ ਕਿੰਨੇ ਹੋ ਗਿਆ ਬਾਈ ਇਹ?
ਇਹ ਚਾਰ ਦੰਦ ਹੋ ਗਿਆ ਬਾਈ ਜੀ।
ਠੀਕ ਹੈ। ਇਹਦੇ ਆਏ ਆ ਬੱਚੇ ਬੁੱਚੇ?
ਬੱਚੇ ਆਏ ਆ ਜੀ ਬਾਈ ਜੀ, ਹਾਂ।
ਚਿੱਟੀਆਂ ਅੱਖਾਂ ਦਾ ਬਾਈ ਸ਼ੌਂਕ ਬਹੁਤ ਹੋ ਗਿਆ, ਬੱਚੇ ਬਹੁਤ ਭਰਾ ਮੰਗਦੇ ਆ ਪਰ ਚੰਗਾ ਬੱਚਾ ਮਿਲਦਾ ਨਹੀਂ।
ਹਾਂਜੀ,
ਆਪਣੇ ਕੋਲੇ ਬੱਚੇ ਮਿਲ ਜਾਣਗੇ?
ਬੱਚੇ ਮਿਲ ਜਾਣਗੇ ਬਾਈ ਜੀ ਜਗਮੀਤ, ਕੁਝ ਬੱਚੇ ਹੈਗੇ ਆਪਣੇ ਕੋਲ ਸੇਲ ਲਈ, ਆਪਾਂ ਕਰਾ ਦਿਆਂਗੇ ਭਾਈਆਂ ਨੂੰ ਸ਼ੌਂਕ।
ਠੀਕ ਆ ਬਾਈ। ਲਓ ਬਾਈ ਧਿਆਨ ਨਾਲ ਦੇਖ ਲਓ, ਬੱਕਰਾ ਬਹੁਤ ਸੋਹਣਾ, ਦੋਨੇ ਹੀ ਬੱਕਰੇ ਬਾਈ ਦੇ ਬਹੁਤ ਵਧੀਆ ਤਿਆਰ ਕੀਤੇ ਹੋਏ ਨੇ। ਤੇ ਇਹ ਬੱਕਰੇ ਦਾ ਨਾਂ ਹੈਗਾ ਲਾਲ ਗੁਲਦਾਰ ਦਾ ਜੰਬੋ ਤੇ ਦੂਜੇ ਦਾ ਨਾਂ ਰੱਖਿਆ ਬਾਈ, ਇਹਦਾ ਨਾਂ ਰੱਖਿਆ ਬਾਈ ਨੇ ਬਾਜ।
ਇਹਦਾ ਨਾ ਬਾਜ ਰੱਖਿਆ ਬਾਈ ਜੀ।
ਲਓ ਜੀ ਆਪਾਂ ਹੁਣ ਬਾਈ ਰੌਲੀ ਤੋਂ ਲੈਨੇ ਆ ਬੱਕਰੀਆਂ ਬਾਰੇ ਜਾਣਕਾਰੀ। ਸਾਹਮਣੇ ਤੁਸੀਂ ਬਾਈ ਫਰੇਮ ਦੇ ਵਿੱਚ ਦੋ ਬਰਬਰੀਆਂ ਦੇਖ ਰਹੇ ਹੋ, ਬਹੁਤ ਹੀ ਵੱਡੇ ਫਰੇਮ ਦੇ ਵਿੱਚ। ਰੌਲੀ ਬਾਈ ਦੱਸਿਓ ਬਾਈ ਬੱਕਰੀਆਂ ਬਾਰੇ।
ਆਹ ਬੱਕਰੀ ਬਾਈ ਇਹ ਆਪਣੀ ਘਰ ਦੀ ਬੱਕਰੀ ਹੈ ਜੀ।
ਠੀਕ ਆ ਬਾਈ।
ਇਹ 8 ਦੰਦ ਹੋ ਚੁੱਕੀ ਹੈ ਬਾਈ ਜਗਮੀਤ।
ਠੀਕ ਆ ਬਾਈ। ਕਿਹੜੇ ਬੱਕਰੇ ਦੀ ਆ ਬਾਈ ਇਹ?
ਇਹ ਚਿੱਟਾ ਬੱਕਰਾ ਹੁੰਦਾ ਸੀਗਾ ਪਹਿਲਾਂ, ਆਪਾਂ ਲਵਾ ਕੇ ਲਿਆਂਦੀ ਕਿਸੇ ਤੋਂ, ਬੱਕਰੀ ਆਪਣੀ ਘਰ ਦੀ ਸੀ, ਉਹਦਾ ਬੱਚਾ ਹੈਗਾ ਇਹ।
ਠੀਕ ਆ ਬਾਈ। ਅੱਛਾ ਬਾਈ।
ਤੇ ਉਦੋਂ ਬਾਅਦ ਇਹ ਚਾਰ ਸੂਏ ਸੂਪੀ ਜਗਮੀਤ ਆਪਣੇ ਕੋਲ ਲਗਭਗ।
ਠੀਕ ਆ ਬਾਈ।
ਪਹਿਲਾਂ ਇਹਦੇ ਆਪਾਂ ਬੱਚੇ ਸੇਲ ਕਰਤੇ, ਇੱਕ ਆ ਪੱਠ ਰੱਖੀ ਹੈ ਜੀ ਆਪਾਂ ਇਹਦੀ ਪੀਲੇ ਸੂਏ ਦੀ।
ਅੱਛਾ ਬਾਈ।
ਆਹ ਬਹੁਤ ਸੋਹਣੀ ਪੱਠ ਹੈ,
ਠੀਕ ਆ ਬਾਈ। ਆਹ ਦੇਖੋ ਬਾਈ, ਇਹਦਾ ਰਿਜ਼ਲਟ ਵੀ ਦਿਖਾਉਣੇ ਬੱਕਰੀ ਦਾ।
ਪੂਰੇ ਵੱਡੇ ਫਰੇਮ 'ਚ ਹੈ।
ਇਹ ਆਪ ਵੀ ਚਿੱਟੀਆਂ ਅੱਖਾਂ 'ਚ ਤੇ ਬੱਚਾ ਵੀ ਚਿੱਟੀਆਂ ਅੱਖਾਂ ਦਿੱਤਾ ਹਨਾ।
ਹਾਂਜੀ ਹਾਂਜੀ ਹਾਂਜੀ, ਹੈ ਆਪਣੇ ਗੁਲਦਾਰ ਦੀ ਜੰਬੋ ਬੱਕਰੇ ਦੀ ਬਾਈ ਜੀ ਇਹ।
ਇਹ ਆਪ ਕਿਹੜੇ ਬੱਕਰੇ ਦੀ ਹੈ ਪੱਠ ਬਾਈ? ਜੰਬੋ ਬੱਕਰੇ ਦੀ ਆ ਬਾਈ।
ਹਾਂਜੀ ਬਾਈ ਜੀ।
ਬੱਕਰੀ ਦਾ ਨਾ ਫਰੇਮ ਚੈੱਕ ਕਰੋ ਹਨਾ, ਇਹ ਹੁੰਦੀ ਹੈ ਬਰਬਰੀ। ਬੱਚੇ ਕਿੰਨੇ ਦੇ ਦਿੰਦੀ ਹੈ ਬਾਈ ਇਹ?
ਬੱਚੇ ਬਾਈ ਤਿੰਨ ਵੀ ਦੇ ਦਿੰਦੀ ਹੈ, ਦੋ ਵੀ ਦੇ ਦਿੰਦੀ ਹੈ ਜੀ।
ਲਓ ਜੀ ਕਰੋ ਚੈੱਕ। ਤੇ ਦੁੱਧ ਦੱਧ ਨੂੰ ਕਿਵੇਂ ਆ ਜੀ?
ਦੁੱਧ ਨੂੰ ਵੀ ਬਹੁਤ ਚੰਗੀ ਹੈ ਜਗਮੀਤ, ਵਧੀਆ ਸੋਹਣਾ ਦੁੱਧ।
ਜਦੋਂ ਬਾਈ ਬਰਬਰੀਆਂ ਬੱਕਰੀਆਂ ਦਾ ਰੇਟ ਦੱਸਦਾ ਨਾ ਕੋਈ, ਅਗਲਾ ਕਹਿੰਦਾ ਯਾਰ ਬਾਈ ਤੂੰ ਬੀਟਲ ਜਿੰਨਾ ਰੇਟ ਮੰਗੀ ਜਾਂਦਾ, ਤੇ ਆਹ ਬੱਕਰੀ ਦਾ ਰੇਟ ਬਾਈ ਬੀਟਲ ਜਿੰਨਾ ਹੀ ਹੋਊਗਾ, ਕਿਉਂਕਿ ਬੱਕਰੀ ਸਾਰੇ ਪਾਸਿਆਂ ਤੋਂ ਬਾਈ ਜੀ ਦੇਖ ਲਓ ਤੁਸੀਂ ਪੂਰੀ ਆ ਹਨਾ, ਵੱਡੇ ਫਰੇਮ ਦੀ ਆ ਬੱਕਰੀ, 35-40 ਕਿਲੋ ਦਾ weight ਹੋਊਗਾ। ਤੇ ਬਾਈ ਆਹ ਬੱਕਰੀ ਬਾਰੇ ਦੱਸਿਓ ਜੀ।
ਇਹ ਬੱਕਰੀ ਆਪਾਂ ਬਾਈ ਖਰੀਦੀ ਆ ਹੁਣ ਜਗਮੀਤ, ਮਹੀਨਾ ਕੁ ਹੋ ਗਿਆ ਜੀ।
ਠੀਕ ਆ ਬਾਈ।
ਇਹ ਆਪਣੇ ਬੱਕਰੇ ਦੀ ਗੁਲਦਾਰ ਤੋਂ ਜੰਬੋ ਤੋਂ ਗੱਭਣ ਹੈ ਜੀ।
ਹਾਂਜੀ ਠੀਕ ਹੈ ਜੀ।
ਇਹਦਾ ਲਗਭਗ 15 ਕੁ ਦਿਨ ਰਹਿੰਦੇ ਹੋਣਗੇ ਜੀ ਸੂਣ ਦੇ।
15 ਦਿਨ ਸੂਣ ਚ ਰਹਿੰਦੇ ਆ। ਬੱਕਰੀ ਇਹ ਵੀ ਬਹੁਤ ਚੰਗੀ ਆ, ਘੋਨੀ ਆ ਬਾਈ ਹਨਾ।
ਜੀ ਬਾਈ ਜੀ। ਹਾਂ,
ਲਓ ਆਹ ਬੱਕਰੀਆਂ ਦਿਖਾਉਣੇ ਆ ਬਾਈ ਤੁਹਾਨੂੰ, ਨੁਕਰੀਆਂ ਘੋੜੀਆਂ ਵਰਗੀਆਂ ਬੱਕਰੀਆਂ ਹਨਾ। ਤੁਸੀਂ ਆਪ ਹੀ ਦੱਸ ਦਿਓ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗੀਆਂ। ਰੌਲੀ ਬਾਈ ਦੱਸਿਓ ਆਹ ਬੱਕਰੀਆਂ ਬਾਰੇ ਜੀ।
ਇਹ ਬੱਕਰੀਆਂ ਬਾਈ ਜੀ ਲਾਭ ਵਾਲੀ ਬਰੀਡ ਚੋਂ ਹੈ ਜੀ, ਆਈਆਂ ਬਾਈ ਜਗਸੀਰ ਕੁੰਡਲ ਦੇ ਘਰੋਂ ਸੀਗੀਆਂ, ਆਪਾਂ ਉਹਨਾਂ ਤੋਂ ਖਰੀਦੀਆਂ ਸੀਗੀਆਂ ਜੀ।
ਠੀਕ ਹੈ ਬਾਈ। ਅੱਛਾ ਬਾਈ, ਇਹ ਕਿੰਨੇ ਕਿੰਨੇ ਟਾਈਮ ਦੀਆਂ ਲੈ ਕੇ ਆਏ ਸੀਗੇ?
ਇਹ ਉਦੋਂ ਸੀਗੀਆਂ ਜੀ ਲਗਭਗ 4-4 ਮੰਥ ਦੀਆਂ ਹੋਣਗੀਆਂ ਬਾਈ ਜੀ।
ਅੱਛਾ, ਪੱਠਾਂ ਲੈ ਕੇ ਆਏ ਸੀ ਤੁਸੀਂ।
ਹਾਂਜੀ, ਪੱਠਾਂ ਲੈ ਕੇ ਆਏ ਸੀਗੇ ਬਾਈ ਛੋਟੀਆਂ।
ਠੀਕ ਆ ਬਾਈ। ਇਹ ਬਾਈ ਜਗਸੀਰ ਕੁੰਡਲ ਦੇ ਘਰੋਂ ਪੱਠਾਂ ਆਈਆਂ ਨੇ ਤੇ ਲਵ ਗੋਲੇ ਵਾਲਾ ਬਲੱਡ ਲਾਈਨ ਦੀਆਂ ਪੱਠਾਂ ਨੇ, ਘੋਨੀਆਂ ਨੇ ਬਾਈ। ਪੱਠ ਬਹੁਤ ਚੰਗੀ ਆ, ਆਹ ਸ਼ੋਅ ਕੁਆਲਿਟੀ ਵਾਲੀ ਪੱਠ ਆ, ਨੁਕਰੀ ਘੋੜੀਆਂ ਨੂੰ ਆ ਬਾਈ ਹਨਾ, ਜਮਾਂ ਚਿੱਟੀ ਆ।
ਹਾਂਜੀ ਬਾਈ।
ਤੇ ਇਹਦੇ ਕੰਨ ਕੁੰਨ ਦੇਖੋ ਬਾਈ। ਤੇ ਇਹਨੇ ਹੁਣ ਬੱਚੇ ਕਿੰਨੇ ਦਿੱਤੇ ਤੁਹਾਡੇ ਕੋਲੇ?
ਇਹਨੇ ਹੁਣ ਆਪਣੇ ਤਿੰਨ ਬੱਚੇ ਦਿੱਤੇ ਜੀ ਇਸ ਸੂਏ।
ਆਹ ਸੂਏ ਬਾਈ।
ਹਾਂਜੀ ਹਾਂਜੀ, ਆ ਬੱਚਿਆਂ ਦਾ ਰਿਜ਼ਲਟ ਵੀ ਦਿਖਾ ਦਿੰਦੇ ਆ ਜਗਮੀਤ ਬਾਈ।
ਠੀਕ ਆ, ਦਿਖਾ ਦਿਓ ਬਾਈ ਰਿਜ਼ਲਟ।
ਉਹ ਚੱਕੀ ਕਾਫੀ।
ਆਹ ਦੇਖੋ।
ਇੱਕ ਤਾਂ ਆਹ ਪੱਠ ਆ ਗਈ ਜੀ ਇਹਦੀ।
ਠੀਕ ਆ ਬਾਈ।
ਬਹੁਤ ਸੋਹਣੀ ਪੱਠ ਆ ਨਾ, ਚਿੱਟੀਆਂ ਅੱਖਾਂ ਦੇ ਵਿੱਚ ਆ।
ਹਾਂਜੀ ਹਾਂਜੀ ਬਾਈ ਜੀ।
ਇਹ ਬਾਈ ਸੇਲ ਆ ਕਿ ਕਿਵੇਂ ਆ?
ਇਹ ਕਰ ਦਿਆਂਗੇ ਬਾਈ ਜੀ ਪੱਠ ਸੇਲ।
ਠੀਕ ਆ ਬਾਈ, ਕਰੋ ਬਾਈ ਚੈੱਕ, ਚਿੱਟੀਆਂ ਅੱਖਾਂ ਦੇ ਵਿੱਚ ਪੱਠ ਆ।
ਹਾਂਜੀ ਬਾਈ ਜੀ। ਹਾਂਜੀ ਹਾਂਜੀ।
ਤੇ ਹੋਰ ਬੱਚਾ ਕਿਹੜਾ ਇਹਦਾ ਬਾਈ?
ਇੱਕ ਬਾਈ ਜੀ ਆਹ ਬੱਕਰਾ ਜੀ ਇਹਦਾ।
ਅੱਛਾ, ਇਹ ਵੀ ਚਿੱਟੀਆਂ ਅੱਖਾਂ 'ਚ ਆ ਬਾਈ,
ਇਹ ਖੱਟੀ ਅੱਖ ਚ ਆ ਬਾਈ ਜੀ।
ਪੂਰੀ ਜੀ ਅੱਖ ਆ ਥੋੜੀ।
ਹਾਂ, ਪੂਰੀ ਜੀ ਹੈ ਯਾਨੀ ਕਿ।
ਹਾਂ, ਬੱਚਾ ਬਹੁਤ ਸੋਹਣਾ ਬਾਈ।
ਹਾਂਜੀ ਹਾਂਜੀ ਬਾਈ ਜੀ।
ਤੇ ਇਹ ਚਿੱਟੀਆਂ ਅੱਖਾਂ ਵਾਲੇ ਦੇ ਬੱਚੇ ਬਾਈ?
ਹਾਂ, ਇਹ ਚਿੱਟੀਆਂ ਅੱਖਾਂ ਲਾਭ ਵਾਲੇ ਬਰੀਡਰ ਦੇ ਆ ਬਾਈ ਜੀ।
ਠੀਕ ਆ ਬਾਈ, ਇਹ ਤਿੰਨੇ ਇਸੇ ਦੇ ਆ।
ਇੱਕ ਆਹ ਪੱਠ ਹੈਗਾ ਜੀ। ਹਾਂਜੀ, ਇੱਕ ਆਹ ਪੱਠ ਹੈ ਜੀ।
ਲਓ ਜੀ, ਇੱਕ ਆਹ ਪੱਠ ਆ ਬਾਈ, ਕਰੋ ਚੈੱਕ, ਕੁਆਲਿਟੀ ਕਰੋ ਚੈੱਕ ਹਨਾ।
ਹਾਂਜੀ।
ਲਓ ਜੀ, ਆਹ ਦੇਖੋ ਬਈ, ਆਹ ਬੱਕਰੀ ਦੇ ਤਿੰਨ ਬੱਚੇ ਆ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ ਬਈ?
ਸੂਈ ਨੂੰ ਇਹਨੂੰ ਹੋ ਗਿਆ ਹੋਊ ਜੀ 2 ਪੌਣੇ ਕੁ 2 ਮਹੀਨੇ ਹੋ ਗਏ ਹੋਣਗੇ ਜੀ।
ਲਓ ਬਈ, ਲੱਗਦੀ ਨਹੀਂ ਕਿਸੇ ਪਾਸਿਓਂ ਬੱਕਰੀ ਸੂਈ ਹੋਈ ਆ, ਕਿਉਂਕਿ ਬਾਈ ਦੀ ਸੇਵਾ ਬਹੁਤ ਚੰਗੀ ਆ, ਸੂਆ ਨਹੀਂ ਮੰਨਿਆ ਬੱਕਰੀ ਨੇ। ਤੇ ਆ ਬਾਈ ਦੂਜੀ ਬੱਕਰੀ ਬਾਰੇ ਦੱਸਿਓ।
ਹਾਂਜੀ ਹਾਂਜੀ। ਇਹ ਬੱਕਰੀ ਬਾਈ ਗੱਭਣ ਹੈ, ਇਹ ਲਗਭਗ ਰਹਿੰਦਾ ਹੋਵੇ ਤਾਂ 20-25 ਦਿਨ ਸੂਣ ਦੇ ਜਗਮੀਤ।
ਠੀਕ ਆ ਬਾਈ,
ਇਹ ਵੀ ਜਗਸੀਰ ਦੇ ਘਰੋਂ ਆਈ ਸੀ ਪੱਠ।
ਇਹ ਬਾਈ ਜਗਸੀਰ ਦੇ ਘਰੋਂ ਆਈ ਸੀ ਕੁੰਡਲਾਂ ਵਾਲੇ ਦੇ।
ਹਾਂ, ਦੋਨੇ ਲੈ ਕੇ ਆਏ ਸੀ ਆਪਾਂ ਉਦੋਂ।
ਤੇ ਪਹਿਲਾਂ ਇਹ ਇੱਕ ਵਾਰੀ ਸੂਈ ਆ ਬਾਈ?
ਹਾਂ, ਪਹਿਲਾਂ ਇਹ ਤੀਜੇ ਸੂਏ ਸੂ ਜਗਮੀਤ ਹੋਏ।
ਅੱਛਾ, ਦੋ ਵਾਰੀ ਸੂ ਪਈ ਆ, ਐਤਕੀ ਤੀਜੀ ਵਾਰ ਸੂਗੀ।
ਹਾਂ ਹਾਂਜੀ ਹਾਂਜੀ।
ਕਿਹੜੇ ਬੱਕਰੇ ਤੋਂ ਗੱਭਣਾ ਬਾਈ?
ਇਹ ਲਾਭ ਵਾਲੇ ਬੱਕਰੇ ਦੀ ਹੋਈ, ਚਿੱਟੀਆਂ ਅੱਖਾਂ ਵਾਲੇ ਤੋਂ।
ਲਾਭ ਵਾਲੇ ਤੋਂ ਗੱਭਣਾ ਬਾਈ।
ਹਾਂਜੀ।
ਬੱਕਰੀ ਦਾ ਫਰੇਮ ਚੈੱਕ ਕਰੋ ਬਾਈ, ਬਹੁਤ ਹੀ ਚੰਗੀ ਭਾਰੀ ਬੱਕਰੀ ਆ ਹਨਾ, ਕਿਸੇ ਪਾਸਿਓਂ ਕੋਈ ਕਮੀ ਨਹੀਂ ਬਾਈ। ਇਹਨੂੰ ਤੋੜ ਕੇ ਦਿਖਾਈ ਇੱਕ ਵਾਰੀ, ਬਹੁਤ ਚੰਗੀ ਬਰਬਰੀ ਆ ਬਾਈ। ਕਿੰਨੇ ਟਾਈਮ ਦੀ ਗੱਭਣਾ ਬਾਈ ਇਹ?
ਇਹ 20-25 ਦਿਨ ਰਹਿੰਦੇ ਹੋਣਗੇ ਜਿਵੇਂ ਸੂਣ ਦੇ ਬਾਈ।
ਲਓ ਜੀ, ਦੇਖੋ ਬਾਈ, ਸੰਭਾਈ ਕਰੋ ਚੈੱਕ, ਡਰਦੀ ਆ ਪੱਠ ਥੋੜੀ ਜੀ। ਲਓ ਜੀ, ਛੱਡ ਦੇ ਬਾਈ, ਬਹੁਤ ਸੋਹਣੀ ਪੱਠ ਆ ਬਾਈ। ਅੱਗੇ ਨੇ ਕਿੰਨੇ ਕਿੰਨੇ ਬੱਚੇ ਦਿੱਤੇ ਆ ਬਾਈ?
ਅੱਗੇ ਬਾਈ ਪਹਿਲੇ ਸੂਏ ਦੋ ਦਿੱਤੀ ਸੀ, ਪਹਿਲੇ ਸੂਏ ਇੱਕ ਪੱਠ ਦਿੱਤੀ ਸੀ ਬਾਈ।
ਠੀਕ ਆ ਬਾਈ,
ਉਹ ਹੈਗੀ ਹੈ ਬਾਈ ਜੀ ਪੱਠ ਆਪਣੇ ਕੋਲ, ਪਹਿਲੇ ਸੂਏ ਦੇ ਆਪਾਂ ਸੇਲ ਕਰਤੇ ਸੀਗੇ ਜੀ ਬੱਚੇ।
ਠੀਕ ਆ ਬਾਈ, ਹੋਰ ਵੀ ਦਿਖਾ ਦਿਓ ਬਾਈ ਬੱਕਰੀ।
ਠੀਕ ਹੈ ਬਾਈ।
ਲਓ ਬਾਈ, ਦੋ ਪੱਠਾਂ ਦਿਖਾਉਣੇ ਆ ਹੋਰ ਬਾਈ ਰੌਲੀ ਕੋਲੇ ਆ ਹਨਾ। ਰੌਲੀ ਬਾਈ ਦੱਸਿਓ ਪਹਿਲਾਂ ਤਾਂ ਘੋਨੀ ਪੱਠ ਬਾਰੇ ਜੀ।
ਇਹ ਪੱਠ ਬਾਈ ਜੀ ਜਿਹੜੀ ਪਹਿਲਾਂ ਆਪਾਂ ਬੱਕਰੀ ਦਿਖਾਈ ਹੈ ਜੀ, ਕੁੰਡਲ ਤੋਂ ਆਈ ਵੀ ਹੈ ਜਗਸੀਰ ਤੋਂ ਜੀ, ਉਹਦੀ ਪਹਿਲੇ ਸੂਏ ਦੀ ਪੱਠ ਹੈ ਜੀ ਇਹ, ਆਪਣੇ ਬਰੀਡਰ ਦੀ ਹੈ, ਜੰਬੋ ਦੀ ਬਾਈ ਜੀ।
ਹਾਂਜੀ ਬਾਈ, ਠੀਕ ਆ ਬਾਈ। ਇਹ ਜੰਬੋ ਦੀ ਆ, ਲਾਲ ਗੁਲਦਾਰ ਦੀ। ਕਰੋ ਬਾਈ ਚੈੱਕ, ਪੱਠ ਬਹੁਤ ਸੋਹਣੀ ਆ ਹਨਾ।
ਹਾਂਜੀ ਬਾਈ ਜੀ।
ਦੋ ਦੰਦ ਪੱਠ ਆ ਬਾਈ, ਪਰ ਬੱਕਰੀ ਬਣੀ ਖੜੀ ਆ ਇਹ, ਬਹੁਤ ਸੋਹਣੀ ਆ ਬਾਈ ਸਫਾਈ ਕਰਕੇ ਹਨਾ। ਦੇਖੋ ਤੁਸੀਂ, ਪੱਠ ਪੂਰੀ ਲਿਸ਼ਕਦੀ ਆ। ਤੇ ਬਾਈ ਆਹ ਦੂਜੇ ਨੰਬਰ ਵਾਲੀ?
ਇਹ ਆਪਣੇ ਪਹਿਲਾਂ ਦੀ ਘਰ ਦੀ ਪੱਠ ਹੈ ਜੀ ਗੁਲਦਾਰ ਜੀ।
ਠੀਕ ਆ ਬਾਈ।
ਇਹ ਹੁਣ ਸੂਈ ਵੀ ਹੈ ਜਗਮੀਤ, ਦੋ ਬੱਚੇ ਜੀ ਇਹਦੇ।
ਕਿੰਨੇ ਸੂਏ ਬਾਈ ਲਾ ਗਈ ਇਹ ਪਹਿਲਾਂ?
ਇਹ ਚਾਰ ਸੂਏ ਲਾ ਗਈ ਜਗਮੀਤ।
ਅੱਛਾ ਬਾਈ, ਆਹ ਬੱਚੇ ਇਹਦੇ ਆ ਬਾਈ?
ਹਾਂਜੀ ਬਾਈ।
ਦੇਖੋ ਬਾਈ, ਬੱਚਾ ਦੇਖੋ ਹਨਾ, ਕੁਆਲਿਟੀ ਦੇਖੋ ਕੰਨਾਂ ਦੀ। ਕਿਹੜੇ ਬੱਕਰੇ ਦਾ ਬਾਈ ਇਹ?
ਇਹ ਆਪਣੇ ਜੰਬੋ ਬੱਕਰੇ ਦਾ ਬਾਈ ਜੀ।
ਜੰਬੋ ਬੱਕਰੇ ਦਾ। ਇਹ ਪਾਠਾ ਕਿ ਬਾਈ ਬੱਕਰਾ?
ਹਾਂਜੀ ਬਾਈ ਜੀ। ਇਹ ਬੱਕਰਾ ਬਾਈ ਜੀ।
ਬੱਕਰਾ ਬਾਈ।
ਹਾਂਜੀ ਬਾਈ।
ਦੇ ਦਿਓਗੇ ਬਾਈ ਕਿਸੇ ਭਰਾ ਨੇ ਲੈਣਾ ਇਹ?
ਹਾਂਜੀ, ਇਹ ਕਰ ਦਿਆਂਗੇ ਜੀ ਸੇਲ ਬਾਈ ਜੀ।
ਲਓ ਜੀ, ਸ਼ੋਅ ਕੁਆਲਿਟੀ ਵਾਲੇ ਕੰਨ ਆ ਬਾਈ, ਦੇਖੋ ਕਰੋ ਚੈੱਕ। ਜੇ ਕਿਸੇ ਭਰਾ ਨੇ ਕਰਨਾ ਸ਼ੌਂਕ ਬਾਈ, ਆ ਬੱਚਾ ਦੇ ਦੂਗਾ। ਤੇ ਆਹ ਬੱਚਾ ਵੀ ਇਹਦਾ ਆ ਗਿਆ ਬਾਈ।
ਹਾਂ, ਇਹ ਬੱਚਾ ਇਹਦਾ, ਇਹ ਇੱਕ ਕੰਨ ਜਿਹਾ ਥੋੜਾ ਡਾਊਨ ਕਰ ਗਿਆ ਬਾਈ ਜੀ, ਉਹ ਚੱਕ ਜੂਗੀ ਗੱਲ ਕਰੇ।
ਠੀਕ ਆ, ਇਹਦਾ ਚੱਕੀ ਜਾਂਦਾ ਬਾਈ, ਚੱਕ ਜੂਗਾ ਕੰਨ ਇਹ ਵੀ।
ਹਾਂਜੀ, ਇਹ ਪੱਠ ਹੈ ਜੀ।
ਇਹ ਪੱਠ ਆ ਬਾਈ, ਇਹ ਪੱਠ ਵੀ ਦੇ ਦਿਓਗੇ ਬਾਈ?
ਹਾਂ, ਇਹ ਵੀ ਦੇ ਦਿਆਂਗੇ ਜੀ ਬਾਈ ਜੀ।
ਲਓ ਬਾਈ, ਕਿਸੇ ਨੇ ਜੋੜਾ ਲੈਣਾ ਤਾਂ ਜੋੜਾ ਵੀ ਲੈ ਲਿਓ। ਤੇ ਬੱਕਰੀਆਂ ਬਾਈ ਦੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਪਲੀਆਂ ਹੋਈਆਂ ਨੇ ਹਨਾ।
ਬੱਕਰੀਆਂ ਤਾਂ ਨਹੀਂ ਬਾਈ ਸੇਲ ਇਹਨਾਂ ਚੋਂ?
ਨਹੀਂ, ਬੱਕਰੀ ਨਹੀਂ ਕੋਈ ਸੇਲ ਹੈਗੀ ਬਾਈ ਜੀ।
ਠੀਕ ਆ ਬਾਈ, ਹੋਰ ਵੀ ਦਿਖਾ ਦਿਓ ਬਾਈ। ਲਓ ਬਾਈ, ਆਹ ਬੱਕਰੀਆਂ ਦਿਖਾਉਣਾ ਤੁਹਾਨੂੰ, ਬੱਕਰੀਆਂ ਨਹੀਂ ਬਾਈ ਤੋਹਫੇ ਹੀ ਆ ਹਨਾ। ਆਹ ਬੱਕਰੀ ਦਾ ਰੰਗ ਚੈੱਕ ਕਰੋ ਬਾਈ ਹਨਾ, ਬਹੁਤ ਰੇਅਰ ਕਲਰ ਆ ਇਹ। ਤੇ ਰੌਲੀ ਬਾਈ ਦੱਸਿਓ ਆਹ ਬੱਕਰੀ ਬਾਰੇ ਜੀ।
ਇਹ ਬੱਕਰੀ ਵੀ ਆਪਣੀ ਘਰ ਦੀ ਹੈ ਬਾਈ ਜਗਮੀਤ।
ਠੀਕ ਆ ਬਾਈ।
ਤੇ ਇਹ ਆ ਪਹਿਲੇ ਸੂਏ ਦਾ ਬੱਚਾ ਕਹਿੰਦਾ ਇਹ ਪਾਠਾ, ਯਾਨੀ ਕਿ ਇਹ ਆਪਾਂ ਘਰੇ ਰੱਖੀ ਹੋਈ ਹੈ ਜੀ।
ਪੱਠ ਆ ਹਨਾ ਬਾਈ, ਪੱਠ ਦੇ ਪੱਠ ਵੀ ਰੱਖੀ ਆ ਤੇ ਬੱਕਰੀ ਵੀ ਬਾਈ ਦੇਖੋ ਹਨਾ ਬੱਕਰੀ ਦਾ।
ਹਾਂਜੀ, ਹੁਣ ਇਹ ਦੁਬਾਰੇ ਗੱਭਣ ਆ ਜੀ, 1 ਮਹੀਨੇ ਤੱਕ ਸੂਗੀ ਜੀ ਦੁਬਾਰੇ।
ਠੀਕ ਆ ਬਾਈ, ਜਿੰਨਾ ਸੋਹਣਾ ਇਹਦਾ ਕੰਨ ਆ ਹਨਾ, ਤੇ ਰੰਗ ਵੀ ਦੇਖੋ ਕਿੰਨਾ ਸੋਹਣਾ ਬਾਈ, ਬਹੁਤ ਸੋਹਣਾ ਡੱਬ ਆ ਇਹ, ਭੂਰੇ ਰੰਗ ਚ ਆ ਗਈ, ਭੂਰੇ ਗੁਲਦਾਰ ਚ, ਤੇ ਪੱਠ ਵੀ ਬਹੁਤ ਸੋਹਣੀ ਕੱਢੀ ਆ। ਦੇਖੋ ਜੀ, ਕੰਨ ਜਮਾਂ ਛੋਟੇ ਛੋਟੇ ਆ ਹਨਾ। ਤੇ ਆਹ ਬਾਈ ਚਿੱਟੀ ਅੱਖ ਵਾਲੀ ਬੱਕਰੀ।
ਇਹ ਬੱਕਰੀ ਬਾਈ ਜੀ ਆਪਾਂ ਲਿਆਂਦੀ ਸੀਗੀ ਜੀ ਪਿੰਡ ਚਾਣਕ ਤੋਂ।
ਅੱਛਾ ਬਾਈ,
ਇਹ ਪਹਿਲੇ ਸੂਏ ਦੀ ਇਹਦੀ ਪੱਠ ਆ ਬਾਈ ਜੀ ਆਹ ਆਪਣੇ ਆਪ ਆਪਣੇ ਬੱਕਰੇ ਦੀ ਗੁਲਦਾਰ।
ਠੀਕ ਆ ਬਾਈ, ਆਪਣੇ ਬੱਕਰੇ ਦੀ ਆ ਇਹ। ਲਓ ਬਾਈ, ਟੇਢੀ ਕਰਕੇ ਦਿਖਾਈ ਬਾਈ, ਪੱਠ ਬਹੁਤ ਸੋਹਣੀ ਆ ਬਾਈ ਕੋਲੇ ਆਹ ਹਨਾ।
ਹਾਂਜੀ, 4 4.5 ਮੰਥ ਦੀ ਹੈ ਬਾਈ ਜੀ।
ਕਿੰਨੇ ਟਾਈਮ ਦੀ ਹੋ ਗਈ ਬਾਈ ਇਹ? ਲਓ ਜੀ, ਕਰੋ ਚੈੱਕ ਬਾਈ, ਬਹੁਤ ਸੋਹਣੀ ਪੱਠ ਆ ਬਾਈ ਹਨਾ। ਪੱਠਾਂ ਬਾਈ ਫਿਰ ਰੱਖ ਲੈਂਦੇ ਹੋ, ਬੱਕਰੇ ਸੇਲ ਕਰ ਦਿੰਦੇ ਹੋ ਹਨਾ।
ਹਾਂਜੀ, ਜੇ ਚੰਗੀਆਂ ਪੱਠਾਂ ਰੱਖ ਲੈਂਦੇ ਹਾਂ ਜਗਮੀਤ ਬਾਈ ਆਪਾਂ ਸਾਰੀਆਂ।
ਠੀਕ ਆ ਬਾਈ, ਬਹੁਤ ਸੋਹਣੀਆਂ ਬਾਈ ਬੱਕਰੀਆਂ ਨੇ ਤੇ ਪੱਠਾਂ ਵੀ ਹਨਾ।
ਹਾਂਜੀ, ਇਹ ਚਿੱਟੀਆਂ ਅੱਖਾਂ ਦੀ ਪੱਠ ਆ ਬਾਈ ਜੀ, ਚਾਰ ਦੰਦ ਹੋ ਗਿਆ ਹੋ ਗਈ ਜਗਮੀਤ ਇਹ।
ਆਹ ਦੇਖੋ ਜੀ। ਠੀਕ ਆ ਬਾਈ,
ਐਤਕੀ ਇਹ ਲਾਭ ਵਾਲੇ ਬਰੀਡਰ ਤੋਂ ਕ੍ਰਾਸ ਆ ਬਾਈ ਜੀ।
ਦੁਬਾਰੇ ਗੱਭਣ।
ਹਾਂਜੀ ਬਾਈ ਜੀ, ਲਗਭਗ 20-25 ਦਿਨ ਲਊਗੀ ਜੀ ਹੋਰ ਸੂਣ ਦੇ।
ਠੀਕ ਆ ਬਾਈ, ਬਹੁਤ ਸੋਹਣੀ ਬੱਕਰੀ ਆ ਬਾਈ। ਲਓ ਬਾਈ, ਹੁਣ ਲਾਸਟ ਵਾਲੀਆਂ ਬੱਕਰੀਆਂ ਦਿਖਾਉਣੇ ਆ ਤੁਹਾਨੂੰ। ਬੱਕਰੀਆਂ ਬਹੁਤ ਸੋਹਣੀਆਂ ਨੇ ਤੇ ਰਿਜ਼ਲਟ ਵਾਲੇ ਪਾਸਿਓਂ ਬੱਕਰੀਆਂ ਬਾਈ ਕਮਾਲ ਕਰੀ ਆਉਂਦੀਆਂ ਨੇ। ਰੌਲੀ ਬਾਈ ਦੱਸਿਓ ਪਹਿਲਾਂ ਜਿਹੜੀ ਬਾਈ ਦੇ ਹੱਥ 'ਚ ਬੱਕਰੀ ਆ ਫੁੱਲਾਂ ਵਾਲੀ, ਇਹ ਬੱਕਰੀ ਬਾਰੇ ਦੱਸਿਓ ਬਾਈ।
ਜੀ ਬਾਈ। ਇਹ ਬਾਈ ਜੀ ਦੋ ਦੰਦ ਪੱਠ ਹੈ ਜੀ।
ਠੀਕ ਆ ਬਾਈ।
ਇਹ ਦੂਜਾ ਸੂਆ ਸੂਈ ਹੈ ਜੀ ਆਪਣੇ ਕੋਲੇ।
ਠੀਕ ਆ ਬਾਈ।
ਆਈ ਬਾਈ ਜਗਸੀਰ ਦੇ ਘਰੋਂ ਆ, ਤਿੰਨੇ ਬੱਕਰੀਆਂ ਜਗਸੀਰ ਦੇ ਘਰੋਂ ਹੀ ਆ ਜੀ।
ਬਾਈ ਜਗਸੀਰ ਦੇ ਘਰੋਂ ਆਈ ਆ ਕੁੰਡਲਾਂ ਵਾਲੇ ਦੇ। ਤੇ ਕਿਹੜਾ ਬੱਚਾ ਕਿਹੜਾ ਇਹਦਾ ਬਾਈ?
ਹਾਂਜੀ ਬਾਈ, ਬੱਚੇ ਆ ਦੋਨੇ ਪੱਠਾਂ ਜੀ ਇਹਦੀਆਂ।
ਅੱਛਾ, ਦੋਨੇ ਹੀ ਪੱਠਾਂ ਨੇ।
ਹਾਂਜੀ, ਇਹ ਲਾਭ ਵਾਲੇ ਬਰੀਡਰ ਦੀਆਂ ਜੀ, ਚਿੱਟੀਆਂ ਅੱਖਾਂ 'ਚ।
ਲਓ ਬਾਈ, ਕੰਨ ਦੇਖੋ ਤੁਸੀਂ ਹਨਾ, ਨੁਕਰੀ ਘੋੜੀਆਂ ਨੂੰ ਜੋੜਦੀਆਂ ਨੇ। ਆਹ ਦੇਖੋ ਬਾਈ, ਇਹਨਾਂ ਨੂੰ ਕਹਿੰਦੇ ਆ ਸ਼ੋਅ ਕੁਆਲਿਟੀ ਵਾਲੇ ਬੱਚੇ। ਦੇਖੋ ਬਾਈ, ਬਹੁਤ ਸੋਹਣੇ ਬੱਚੇ ਆ, ਦੋਨੇ ਚਿੱਟੀਆਂ ਅੱਖਾਂ ਦੇ ਵਿੱਚ ਆ ਤੇ ਹੈ ਵੀ ਦੋਨੇ ਪੱਠਾਂ ਹੀ, ਤੇ ਬੰਨ੍ਹੀਆਂ ਵੀ ਪੂਰੀਆਂ ਟੌਪ ਦੀਆਂ ਬਾਈ। ਇਹ ਬਾਈ ਰੱਖੀਆਂ ਹੋਈਆਂ ਨੇ ਪੱਠਾਂ?
ਹਾਂਜੀ, ਇਹ ਰੱਖੀਆਂ ਹੋਈਆਂ ਬਾਈ ਜੀ ਆਪਾਂ।
ਠੀਕ ਆ ਬਾਈ, ਬਹੁਤ ਸੋਹਣੀਆਂ ਨੇ। ਬੱਕਰੀ ਬਾਈ ਆਪ ਹੈਗੀ ਆ ਲਾਲ ਅੱਖ ਦੀ ਆ ਹਨਾ, ਤੇ ਬੱਚੇ ਬਹੁਤ ਸੋਹਣੇ ਕੱਢੇ ਆ, ਚਿੱਟੀਆਂ ਅੱਖਾਂ ਦੀਆਂ ਦੋ ਪੱਠਾਂ ਨੇ, ਬਹੁਤ ਚੰਗੀਆਂ ਪੱਠਾਂ ਨੇ ਬਾਈ।
ਹਾਂਜੀ ਬਾਈ,
ਲਓ ਬਾਈ, ਦੂਜੀਆਂ ਬੱਕਰੀਆਂ ਬਾਰੇ ਵੀ ਦੱਸ ਦਿਓ ਬਾਈ।
ਇਹ ਬੱਕਰੀ ਬਾਈ ਜੀ ਦੂਜੀ ਵਾਰ ਸੂਗੀ ਜੀ, ਗੱਭਣਾ ਇਹ ਬੱਕਰੀ।
ਠੀਕ, ਅੱਛਾ ਹੁਣ ਗੱਭਣ ਆ ਇਹ।
ਹਾਂ, ਇਹ ਮਹੀਨੇ ਕੁ ਤੱਕ ਸੂਣਗੀਆਂ ਜੀ ਬੱਕਰੀਆਂ।
ਠੀਕ ਆ ਬਾਈ।
ਤੇ ਪਹਿਲਾਂ ਵਾਲੀ ਪੱਠ ਆਪਣੇ ਕੋਲ ਹੈਗੀ ਹੈ ਜੀ ਇੱਕ, ਉਹ ਦਿਖਾ ਦਿੰਦੇ ਆ ਜੀ ਤੁਹਾਨੂੰ।
ਹਾਂਜੀ, ਠੀਕ ਆ ਬਾਈ, ਇਹ ਹੁਣ ਗੱਭਣ ਆ ਬੱਕਰੀ, ਚਿੱਟੀਆਂ ਅੱਖਾਂ ਵਾਲੇ ਤੋਂ ਹੀ ਆ ਬਾਈ।
ਹਾਂਜੀ ਬਾਈ ਜੀ, ਬਾਈ ਜੀ, ਹਾਂ, ਚਿੱਟੀਆਂ ਅੱਖਾਂ ਵਾਲੇ ਤੋਂ ਹੀ ਹੈ ਜੀ ਬਾਈ।
ਠੀਕ ਹੈ, ਤੇ ਆ ਜਿਹੜੀ ਬਾਈ ਦੇ ਹੱਥ 'ਚ ਬੱਕਰੀ ਆ ਬਾਈ?
ਇਹ ਵੀ ਦੂਜਾ ਸੂਆ ਸੂਈ ਹੈ ਜੀ ਆਪਣੇ ਕੋਲੇ।
ਠੀਕ ਆ ਬਾਈ।
ਇਹਨੇ ਵੀ ਦੋ ਬੱਚੇ ਦਿੱਤੇ ਸੀਗੇ ਜੀ।
ਠੀਕ ਹੈ।
ਇੱਕ ਇਹਦੀ ਪੱਠ ਹੈ ਜੀ ਆਹ, ਇੱਕ ਬੱਕਰਾ ਇਹਦਾ ਗੁਜ਼ਰ ਗਿਆ ਸੀਗਾ ਜੀ।
ਹਾਂਜੀ ਬਾਈ। ਬੱਕਰਾ ਪੱਠ ਦੇਖੋ ਬਾਈ ਹਨਾ, ਬਹੁਤ ਸੋਹਣੀ ਹੈ, ਚਿੱਟੀਆਂ ਅੱਖਾਂ ਦੇ ਵਿੱਚ ਹੈ।
ਹਾਂ, ਲਾਭ ਵਾਲੇ ਬਰੀਡਰ ਦੀ ਹੈ ਬਾਈ ਜੀ ਇਹ ਵੀ।
ਇਹ ਲਵ ਗੋਲੇ ਵਾਲੇ ਬੱਕਰੇ ਦੀ ਆ ਬਾਈ, ਤੇ ਬੱਕਰੀ ਆਪ ਬਹੁਤ ਬਾਈ ਕੁਆਲਿਟੀ ਦੇ ਵਿੱਚ ਆ। ਤੁਸੀਂ ਇਹਦਾ ਦੇਖ ਲਓ ਥਣ ਲੇਵਾ ਬਹੁਤ ਸੋਹਣਾ, ਬੱਕਰੀ ਦਾ ਸਿੰਗ ਪੂਰਾ ਪਿੱਛੇ ਨੂੰ ਜਾਂਦਾ ਤੇ ਕੰਨਾਂ ਕਨੌਤਿਆਂ ਦੀ ਬਹੁਤ ਸੋਹਣੀ ਆ, ਪੂਰੀ ਚਿੱਟੀ ਆ ਹਨਾ, ਫੁੱਲ ਵਾਈਟ ਆ, ਬਹੁਤ ਸੋਹਣੀ ਬੱਕਰੀ ਆ ਬਾਈ।
ਹਾਂਜੀ,
ਪਹਿਲੇ ਸੂਏ ਬਾਈ ਇਹਨੇ ਬੱਚੇ ਕਿਹੋ ਜਿਹੇ ਦਿੱਤੇ ਸੀ?
ਬਹੁਤ ਚੰਗੇ ਬੱਚੇ ਦਿੱਤੇ ਸੀ ਪਹਿਲੇ ਸੂਏ ਵੀ।
ਠੀਕ ਆ ਬਾਈ, ਇਹ ਵੀ ਦੱਸ ਦੇ।
ਹਾਂਜੀ, ਨੰਬਰ ਬਾਈ ਜੀ ਆਪਣਾ ਹੈਗਾ 94645 84946 ਬਾਈ ਜੀ।
ਤੇ ਬਰੀਡਰ ਆ ਜਿਹੜੇ ਆਪਣੇ ਕੋਲੇ ਬਾਈ, ਕ੍ਰੋਸਿੰਗ ਤੇ ਛੱਡ ਦਿੰਦੇ ਉਹ?
ਬਰੀਡਰ ਆਪਣੇ ਵਾਲਾ ਗੁਲਦਾਰ ਛੱਡ ਦਿੰਦੇ ਬਾਈ, ਜਿਹੜਾ ਜੰਬੋ ਹੈ।
ਹਾਂਜੀ।
ਦੂਜਾ ਚਿੱਟੇ ਚ ਜਿਹੜਾ ਚਿੱਟਾ ਬਰੀਡਰ ਆ ਉਹ ਨਹੀਂ ਛੱਡਦੇ ਜੀ ਆਪਾਂ ਬਾਹਰਲੇ।
ਅੱਛਾ, ਉਹਦੇ ਤੇ ਤੁਸੀਂ ਆਪ ਘਰੇ ਬਰੀਡਿੰਗ ਕਰ ਰਹੇ ਹੋ।
ਹਾਂਜੀ ਹਾਂਜੀ ਬਾਈ,
ਠੀਕ ਆ ਬਾਈ। ਰੌਲੀ ਬਾਈ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਇੰਨੇ ਆਪਦੇ ਸੋਹਣੇ ਜਾਨਵਰ ਦਿਖਾਏ ਆ ਹਨਾ। ਬਾਈ ਹੋਰਾਂ ਦਾ ਧੰਨਵਾਦ ਜਿਹੜੇ ਨਾਲ ਖੜਿਆ ਵੀਡੀਓ ਦੇ ਵਿੱਚ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਈ ਗੁਰਜੀਤ ਵੀ ਆਇਆ ਨਾਲ ਆਪਣੇ, ਬਾਈ ਗੁਰਜੀਤ ਦਾ ਵੀ ਬਹੁਤ ਧੰਨਵਾਦ ਹਨਾ।
ਆਜੋ ਬਾਈ ਗੁਰਜੀਤ।
ਅਸੀਂ ਇਕੱਠੇ ਆਉਣੇ ਜਾਂਦੇ ਆ ਬਾਈ ਰੌਲੀ ਕੋਲੇ ਬਹੁਤ ਵਾਰ ਆਏ ਆ ਹਨਾ। ਤੇ ਰੌਲੀ ਆਪਣਾ ਭਰਾ ਬਾਈ, ਕਈ ਭਰਾ ਪੁੱਛ ਲੈਂਦੇ ਆ ਵੀ ਬਾਈ ਰੌਲੀ ਦੀਆਂ ਵੀਡੀਓ ਵਾਰ-ਵਾਰ ਪਾਈ ਜਾਂਦੇ ਹੋ, ਕਈ ਵਾਰੀ ਫੋਟੋ ਪਾ ਦਿੰਦੇ ਹੋ, ਸਾਡੇ ਬੱਕਰੇ ਦੀਆਂ ਪਾਈਆਂ ਨਹੀਂ। ਤੇ ਰੌਲੀ ਬਾਈ ਨਾਲ ਆਪਣਾ ਬਈ ਭਰਾਵਾਂ ਵਾਲਾ ਪਿਆਰ ਆ ਹਨਾ, ਆਉਂਦੇ ਜਾਂਦੇ ਆ, ਜਦੋਂ ਵੀ ਮਹਾਰਾਜ ਵਿੱਚ ਆਉਂਦੇ ਆ, ਇਹ ਨਹੀਂ ਹੋਇਆ ਵੀ ਰੌਲੀ ਨੂੰ ਕਦੇ ਮਿਲ ਕੇ ਨਾ ਗਏ ਹੋਈਏ।
ਹਾਂਜੀ ਬਾਈ,
ਤੇ ਬਾਈ ਨੇ ਬਹੁਤ ਵਧੀਆ ਆਪਦੀ ਮਿਹਨਤ ਨਾਲ ਆਪਦਾ ਇਹ ਫਾਰਮ ਤਿਆਰ ਕੀਤਾ। ਜਦੋਂ ਰੌਲੀ ਆਪਾਂ ਬਈ ਪਹਿਲੀ ਵਾਰੀ ਵੀਡੀਓ ਬਣਾਈ ਸੀ ਉਦੋਂ ਆਏ ਸੀ ਤੇਰੇ ਕੋਲ, ਉਦੋਂ ਮੈਨੂੰ ਲੱਗਦਾ 3-4 ਬੱਕਰੀਆਂ ਸੀਗੀਆਂ ਹਨਾ,
ਹਾਂਜੀ ਬਾਈ ਜੀ, ਉਦੋਂ ਥੋੜੀ ਨਗ ਸੀਗੇ ਜਗਮੀਤ।
ਸਾਰੇ 7 ਕੁ ਨਾਗ ਹੀ ਸੀਗੇ ਉਦੋਂ ਹਨਾ।
ਹਾਂਜੀ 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 ਬਾਈ ਜੀ,
ਹੁਣ ਆਪਣੇ ਕੋਲੇ ਟੋਟਲ ਕਿੰਨੇ ਨਾਗ ਆ ਬਾਈ?
ਹੁਣ ਆਪਾਂ ਦੇਖਿਆ ਸਾਰੇ ਬੱਚੇ ਲਾ ਕੇ ਹੋਣਗੇ 34 35 ਨਗ ਸਾਰੇ।
34-35 ਨਾਗ। ਕੰਮ ਕਿਵੇਂ ਦਾ ਬਾਈ ਇਹ?
ਹਾਂਜੀ ਬਾਈ ਜੀ, ਕੰਮ ਬਹੁਤ ਵਧੀਆ ਬਾਈ ਜਗਮੀਤ, ਜਿਹੜੇ ਬੰਦੇ ਨੇ।
ਠੀਕ ਹੈ। ਜਿਹੜੇ ਬੰਦੇ ਨੇ ਬੱਕਰੀਆਂ 'ਚ ਕਾਮਯਾਬ ਹੋਣਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜਿੱਥੇ ਨੁਕਸਾਨ ਹੁੰਦਾ, ਤੇ ਕਾਮਯਾਬ ਬੰਦਾ ਕਿਹੜੀਆਂ ਗੱਲਾਂ ਨਾਲ ਹੁੰਦਾ?
ਹਾਂਜੀ ਬਾਈ ਜੀ, ਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਬਾਈ ਜੀ ਬੰਦੇ ਨੂੰ ਸ਼ੌਂਕ ਹੋਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜਗਮੀਤ, ਕਿਉਂਕਿ ਜਿਹੜਾ ਇਹ ਕੰਮ ਹੈ ਨਾ, ਇਹ ਸਬਰ ਵਾਲਾ ਕੰਮ ਹੈ ਜੀ।
ਹਾਂਜੀ ਬਾਈ।
ਜਿਹੜਾ ਬੰਦਾ ਇਹ ਸਬਰ ਕਰ ਗਿਆ 5-6 ਸਾਲ, ਤਾਂ ਉਹ ਬੰਦਾ ਮਾਰ ਨਹੀਂ ਖਾਂਦਾ ਜੀ, ਉਹਦੇ ਸਾਰੀ ਉਮਰ ਦੀ ਰੋਜੀ ਰੋਟੀ ਬਣ ਸਕਦੀ ਜੀ ਇਹ 'ਚ। ਤੇ ਜਿਹੜਾ ਬੰਦਾ ਇਕੱਲੇ ਆਪਾਂ ਦੇਖ ਕੇ ਵੀ ਵੀਡੀਓ ਦੇਖ ਕੇ ਜਾਂ ਵੀ ਪੈਸੇ ਖਾਤਰ ਬੰਦਾ ਜਾਨਵਰ ਰੱਖ ਲਿਆ, ਉਹ ਬੰਦਾ ਇਹਨਾਂ 'ਚ ਕਾਮਯਾਬ ਨਹੀਂ ਹੋ ਸਕਦਾ।
ਠੀਕ ਹੈ।
ਸ਼ੌਂਕ ਨਾਲ ਕੰਮ ਕਰੋ ਜੀ, ਚੰਗੀ ਬਰੀਡ ਤੇ ਕੰਮ ਕਰੋ, ਤੇ ਮਿਹਨਤ ਇਹ 'ਚ ਬਹੁਤ ਜ਼ਿਆਦਾ ਲੱਗਦੀ ਹੈ ਜੀ। ਕਈ ਵਾਰੀ ਹੁਣ ਸਰਦੀਆਂ ਜਗਮੀਤ ਬਾਈ 2-2 ਦਿਨ ਨਹਾਉਣ ਦਾ ਸਮਾਂ ਵੀ ਨਹੀਂ ਮਿਲਦਾ, ਸਹੀ ਗੱਲ ਦੱਸੀ ਤੈਨੂੰ, ਕਿਉਂਕਿ ਬੱਚਿਆਂ ਦੀ ਕੇਅਰ ਹੋ ਜਦੋਂ ਬੱਕਰੀਆਂ ਸੂ ਪੈਂਦੀਆਂ ਬਾਈ ਜੀ, ਬੱਚੇ ਬਹੁਤ ਸੰਭਾਲਣੇ ਪੈਂਦੇ ਆ, ਕਿਉਂਕਿ ਜੇ ਇੱਕ ਅੱਧੇ ਬੱਚੇ ਦਾ ਵੀ ਨੁਕਸਾਨ ਹੋ ਜੇ ਫਿਰ ਤੁਹਾਨੂੰ ਪਤਾ ਔਖਾ ਹੋ ਜਾਂਦਾ ਜੀ।
ਠੀਕ ਹੈ ਬਾਈ। ਠੀਕ ਹੈ। ਔਖਾ ਹੋ ਜਾਂਦਾ ਬਾਈ।
ਹਾਂਜੀ ਬਾਈ ਜੀ, ਚਲੋ ਕਰਨਾ ਤਾਂ ਵਾਹਿਗੁਰੂ ਨੇ ਹੁੰਦਾ ਜੀ ਸਾਰਾ ਕੁਝ ਹਨਾ, ਪਰ ਫਿਰ ਵੀ ਸੰਭਾਲ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ ਬਾਈ।
ਠੀਕ ਹੈ ਜੀ। ਬਾਕੀ ਬਈ ਆਪਦੀ ਆਪਦੀ ਸੋਚ ਹੁੰਦੀ ਆ, ਕਈ ਲੋਕਾਂ ਦੀ ਇਹ ਸੋਚ ਆ ਵੀ ਜੇ ਅਸੀਂ ਮਹਿੰਗੇ ਬੱਕਰੇ ਵੇਚਾਂਗੇ ਬੱਚੇ ਤਾਂ ਅਸੀਂ ਤਾਂ ਕਾਮਯਾਬ ਆ, ਸਾਡੀ ਮਸ਼ਹੂਰੀ ਹੋ ਜੇ ਤਾਂ ਕਾਮਯਾਬ ਆ। ਪਰ ਜਿਹੜੇ ਬਾਈ ਹੋਰੀ ਆ ਨਾ, ਬਾਈ ਹੋਰੀ ਜੇ ਬੱਚਾ ਦਿੰਦੇ ਆ ਕਿਸੇ ਨੂੰ, ਬੱਕਰੀ ਦਿੰਦੇ ਆ, ਤਾਂ ਨਾਲ ਆਪਦੇ ਬੰਦੇ ਨੂੰ ਕਾਮਯਾਬ ਕਰਦੇ ਆ ਭਰਾ ਨੂੰ ਹਨਾ।
ਹਾਂਜੀ
ਤੇ ਬਾਈ ਹੋਰਾਂ ਦੀ ਸ਼ੁਰੂ ਤੋਂ ਹੀ ਇਹ ਸੋਚ ਰਹੀ ਆ, ਤਾਂ ਹੀ ਆਪਣੇ ਨਾਲ ਬਾਈ ਦੀ ਜ਼ਿਆਦਾ ਬਣਦੀ ਆ। ਤੁਸੀਂ ਬਾਈ ਬਾਈ ਨੂੰ ਫੋਨ ਕਰ ਲਿਓ ਜਿਨ੍ਹਾਂ ਨੇ ਬੱਚੇ ਲੈਣੇ ਆ, ਤੇ ਬਹੁਤ ਚੰਗੇ ਬੱਚੇ ਆ, ਵਧੀਆ ਚੰਗੀਆਂ ਬੱਕਰੀਆਂ ਦੇ ਬੱਕਰੀਆਂ ਤੁਹਾਨੂੰ ਸਾਰੀਆਂ ਦਿਖਾਤੀਆਂ। ਬੱਚੇ ਛੱਡ ਛੱਡ ਕੇ ਤਾਂ ਹੀ ਦਿਖਾਏ ਆ ਵੀ ਬਾਅਦ ਦੇ ਵਿੱਚ ਕੋਈ ਭਰਾ ਇਹ ਨਾ ਆਖੇ ਵੀ ਪਾਸਿਓਂ ਬੱਚਾ ਚੱਕ ਕੇ ਦੇਤਾ ਜਾਂ ਕੋਈ ਝੂਠ ਗੱਪ ਮਾਰ ਕੇ ਬੱਚਾ ਦੇਤਾ। ਜੇ ਬਾਈ ਦੀ ਵੀਡੀਓ ਬਣਾਈ ਆ ਤਾਂ ਆਪਣੇ ਵੱਲੋਂ ਵੀ ਤਸੱਲੀ ਦਿੰਨੇ ਆ, ਬਾਈ ਦਾ ਕੰਮ ਹੈ ਜਿਹੜਾ ਸਾਫ਼ ਸੁਥਰਾ ਹੋਊਗਾ। ਠੀਕ ਆ ਬਾਈ, ਧੰਨਵਾਦ ਬਾਈ ਸਾਰੇ ਭਰਾਵਾਂ ਦਾ।
ਠੀਕ ਹੈ ਬਾਈ ਜਗਮੀਤ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਆਪਣੇ ਕੋਲੇ ਆਉਣ ਤੇ।
ਧੰਨਵਾਦ ਬਾਈ।
ਧੰਨਵਾਦ ਬਾਈ ਜੀ।